ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਸਾਡੀ ਮੇਨ ਆਵਾਜ਼ ਆ। ਬਾਕੀ ਜਿਹੜੀਆਂ ਮੰਗਾਂ ਆ, ਉਹ ਲਿਖੀਆਂ ਗਈਆਂ, ਤੁਹਾਨੂੰ ਬਾਅਦ 'ਚ ਪੜ੍ਹ ਕੇ ਵੀ ਸੁਣਾ ਦਿਆਂਗੇ, ਕਿਉਂਕਿ ਮੇਰੇ ਕੋਲ ਇੱਥੇ ਦੇ ਪੱਤਰਕਾਰ ਮੰਗ ਰਹੇ ਸੀ ਕੋਈ ਉਹ ਦਿਖਾਓ।
ਗੱਲ ਸਾਹਿਬ ਮਾਰੋ ਰਿਕੁਐਸਟ ਫਿਰ।
ਇਹ ਪ੍ਰਾਈਵੇਸੀ ਹੁੰਦੀ ਆ, ਇਹ ਬਾਅਦ 'ਚ ਜੋ ਕਰੀਦੀ ਆ, ਜੇ ਵੇਲੇ ਆਪਾਂ ਉੱਥੇ ਚੱਲ ਜਾਂਦੇ ਉਸ ਤੋਂ ਬਾਅਦ। ਸੋ ਇਸ ਕਰਕੇ ਇਹਨਾਂ ਨੂੰ ਬਾਅਦ ਚ ਲਾਣੇ ਨੂੰ ਦੇ ਦਿਆਂਗੇ। ਉਸ ਤੋਂ ਪਹਿਲਾਂ ਹੁਣ ਤੁਹਾਡੇ ਨਾਲ ਸਾਡੇ ਵੀਰ ਸੰਪਰਕ ਕਰਨਗੇ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੇ ਵੀਰ ਜਿੰਨੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਨੂੰ ਜੀ ਆਇਆਂ, ਕਿਉਂਕਿ ਤੁਸੀਂ ਆਪਣਾ ਕੰਮ ਛੱਡ ਕੇ ਜਿਹੜੇ ਵੀਰ ਨਹੀਂ ਵੀ ਪਹੁੰਚ ਸਕੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਤੁਸੀਂ ਆਪਣੇ ਇਹ ਕਹੂੰਗਾ ਵੀ ਘੱਟੋ ਘੱਟ ਦੋ ਪਰਸੈਂਟ ਵੀਰ ਹਲੇ ਸੜਕਾਂ ਤੇ ਖੜੇ ਆ, ਜਿਹਨਾਂ ਕੋਲ ਆਉਣ ਲਈ ਸਾਧਨ ਨਹੀਂ, ਫੋਨ ਆ ਰਹੇ ਆ, ਪਰ ਉਹਨਾਂ ਦੀ ਹਾਜ਼ਰੀ ਉੱਥੇ ਵੀ ਲੱਗੂਗੀ।
ਗਿੱਲ ਹੋ ਗਿਆ, ਗਿੱਲ ਹੋ ਗਿਆ। ਹੁਣ ਤੇਰਾ ਕੀ ਆ? ਪੰਜਾਬੀ ਪੰਜਾਬੀ ਕਿਹੜਾ ਵਾ? ਕਿਹੜਾ ਚੱਕਿਆ ਗਿਆ? ਦੇਖੀ,
ਪਹੁੰਚ ਹੋਇਆ ਚਾਹੇ ਨਹੀਂ ਪਹੁੰਚ ਹੋਇਆ, ਜਦੋਂ ਪਹਿਲਾਂ ਪਰ ਸੜਕਾਂ ਤੇ ਖੜੇ ਹੁੰਦੇ, ਇਹਨਾਂ ਨੇ ਆਟੋਮੈਟਿਕਲੀ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਮਿੰਟ ਲਈ ਸਾਡੇ ਬਹੁਤ ਬਹੁਤ ਧੰਨਵਾਦ ਭਾਈ ਬਾਬਾ ਸਿੰਘ ਜੀ ਹਜ਼ਾਰਾ ਜੀ ਦਾ।
ਐ ਵੀ ਤੈਨੂੰ ਚੱਕ ਰਿਹਾ ਓਏ, ਐ ਵੀ ਚੱਕ ਰਿਹਾ। ਚੱਲ
ਵੀਰ ਹੋਣੀ ਨਾਲੋਂ ਨਾਲ ਜਿਹੜੇ ਵੀਰਾਂ ਨੇ ਬੋਲਣਾ ਬੋਲੀ ਜਾਣਗੇ। ਇੱਥੋਂ ਮੇਰਾ ਵੀਰ ਜਗ੍ਹਾ ਛੱਡ ਦਿਓ ਪਲੀਜ਼। ਵੱਲੋਂ ਯਾਰ ਹੁਕਮ ਹੋਇਆ ਵੀ ਜਿਹੜਾ ਪ੍ਰਬੰਧ ਹੈ ਦਿਸ਼ਾ ਜਿਹੜੀ ਆ ਉਧਰ ਨੂੰ ਕਰਕੇ ਲਾ ਲਈਏ। ਆਪਾਂ ਇੱਕ ਚੀਜ਼ ਨੋਟ ਕਰ ਲਿਓ, ਆਪਣੀ ਇੰਡੀਅਨ ਕਮਿਊਨਿਟੀ ਦੇ ਜਿਹੜੇ ਝੰਡੇ ਆ, ਉਹ ਸਿਰਫ ਤੇ ਸਿਰਫ ਮੈਂ ਸਿੱਧ ਕਰ ਦੇਵਾਂ, ਕਹਿ ਦੇਵਾਂ ਕਿ ਉਹ ਅਸੀਂ ਆਪਣੇ ਕੋਲੋਂ ਮਾਇਆ ਲਾ ਕੇ ਆਏ ਆ।
ਹੈਂ ਆ ਲਾਈਵ ਚੱਲਦਾ
ਇਸ ਕਰਕੇ ਸਿਰਫ ਝੰਡੇ ਆ, ਵੀਰੋਂ ਆਵਾਜ਼ ਨਾ ਚੱਕੇ। ਇਹ ਵੀ ਸਾਡੇ ਹੀ ਆ, ਕਿਉਂਕਿ ਸਾਡੇ ਨਾਲ ਜਿਹੜਾ ਤੁਰ ਪਿਆ ਸਾਡੇ ਨਾਲ ਆ। ਕਿਸੇ ਵੀ ਵੀਰ ਨੇ ਹੁੱਲੜਬਾਜ਼ੀ ਨਹੀਂ ਕਰਨੀ। ਇੱਕ ਝੰਡਾ ਉਹਨਾਂ ਦਾ, ਇੱਕ ਉਹਨਾਂ ਦਾ, ਇੱਕ ਉਹਨਾਂ ਦਾ, ਇੱਕ ਉਹਨਾਂ ਦਾ, ਪਤਾ ਲੱਗਣਾ ਚਾਹੀਦਾ ਸਾਰੀ। ਇਸ ਕਰਕੇ ਸਾਰਿਆਂ ਨੇ ਲਾਈਨ ਦੇ ਵਿੱਚ ਇਹ ਜਿਹੜੇ ਪ੍ਰਬੰਧਕ ਵੀਰ ਆ, ਦੋ ਜਣੇ ਕਹਿਣਗੇ, ਚਾਰ ਜਣੇ ਕਹਿਣਗੇ, ਛੇ ਜਣੇ ਕਹਿਣਗੇ, ਜਿੰਨਾ ਕਹਿਣਗੇ, ਉਸੇ ਤਰੀਕੇ ਨਾਲ ਪਿਆਰ ਸਤਿਕਾਰ ਦੇ ਨਾਲ ਉੱਥੇ ਪੁੱਜਣਾ। ਕਿਸੇ ਵੀਰ ਨੂੰ ਪਾਣੀ ਦੀ ਲੋੜ ਆ, ਪਾਣੀ ਹੈਗਾ, ਉਹ ਤੁਸੀਂ ਆਪ ਸਾਰੇ ਬੜੇ ਸੰਪਰਕ ਕਰ ਲਿਓ। ਤੇ ਸਾਰੇ ਵੀਰਾਂ ਨੇ ਉੱਚੀ ਆਵਾਜ਼ ਦੇ ਵਿੱਚ ਜਦੋਂ ਆਪਾਂ ਬੋਲਾਂਗੇ, ਉਹਦੇ ਆਵਾਜ਼ਾਂ ਦੇਣੀਆਂ, ਇਹਨਾਂ ਨੂੰ ਪਤਾ ਲੱਗੇ ਕਿ ਕੋਈ ਇਕੱਲੇ ਚੁੱਪ ਕਰਕੇ ਬੈਠਣ ਵਾਲੇ ਨਹੀਂ, ਹੱਕ ਲੈਣ ਲਈ ਵੀ ਤੁਰਨ ਵਾਲੇ। ਭੁੱਲਾਂ ਚੁੱਕਾਂ ਦੀ ਖਿਮਾ। ਆਹ ਮੇਰਾ ਵੀ ਰਾਹ ਫੈਣ ਜਿਹੜੀ ਆ ਇਹ ਖਾਲੀ ਕਰ ਦਿਓ, ਜਿਹੜਾ ਆਪਾਂ ਗੁਰਮਤਿ ਘੁਮਾ ਲਈਏ ਤੇ ਸਾਡੇ ਪਾਸੇ ਨੂੰ ਜਿਹੜੇ ਜਿੱਤ
ਇੱਧਰ ਇੱਧਰ ਆ ਜਾ, ਫੜ ਕੇ ਰੱਖ।
ਹੈਂ ਦੋ ਦੋ
ਹੋਰ
ਵਾਹਿਗੁਰੂ ਜੀ ਕੀ ਫਤਿਹ।
ਮਾਈਕ ਪਾਉਸ ਕੀਤਾ ਨਾ,
ਬਹੁਤ ਬਹੁਤ ਧੰਨਵਾਦ ਜਿਹੜੇ ਸਾਥ ਦੇ ਰਹੇ ਨੇ।
ਆਵਾਜ਼ ਨਹੀਂ ਜਾਂਦੀ।
ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਆਪਾਂ ਇੱਕ ਗੁਰੂ ਸਾਹਿਬ ਦੀ ਚਲਾਈ ਕਰਨ ਦਾ ਜੈਕਾਰਾ ਤੇ ਸਾਥ ਬੋਲੀਏ। ਬੋਲੇ।
ਕੌਣ ਹੈ?
ਸਤਿ ਸ੍ਰੀ ਅਕਾਲ। ਜਾ ਯਾਰ, ਕੋ ਪਾਣੀ ਦਾ ਬੋਤਲ ਫੜ ਲਿਆ। ਉਹ ਬੈਂਤ ਕੋ ਪਾਣੀ ਦਾ ਬੋਤਲ ਫੜ ਲਿਆ। ਉਹ ਗੱਡੀ ਚੋਂ ਕੱਢ ਕੇ ਦੇਣ ਲੱਗਾ। ਆਵੇ ਆ ਗਿਆ, ਆਵੇ ਆ ਗਿਆ, ਆਵੇ ਆ ਗਿਆ। ਸੋਤਾ ਉਹ ਫੜ ਲਿਆ ਕੋ ਇੱਕ ਦੋ ਲੈ ਆ। ਆਵੇ ਆਵੇ ਖੜਾ ਬੇਅੰਤ। ਬੋਲ ਆ ਆ ਪੈਰੀ ਨੂੰ ਦੇ। ਵਧੀਆ ਵਧੀਆ, ਠੀਕ ਆ, ਤੁਸੀਂ ਦੱਸੋ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ
ਟ੍ਰੇਨ ਤੋਂ ਬਾਅਦ ਫਿਰ ਗੱਡੀ ਜਾਵੇ ਮੁੰਡਾ।
ਉਹਦੇ ਮੁਤਾਬਕ ਆਪਾਂ ਸਾਰੇ ਵੀਰਾਂ ਨੇ ਅਹ ਅੱਜ ਆਪਣੇ ਭਰਾ ਸ਼ਰਧਾਂਜਲੀ ਦੇਣੀ ਆ ਤੇ
ਇਧਰੋਂ ਤਾਰ ਹੋ ਜਾ।
ਹਾਂਜੀ, ਉਹ ਸਾਡੇ ਸਾਰੇ ਵੀਰ ਪਹਿਲਾਂ ਬੁਲਾਰੇ ਸਾਰਾ ਦੱਸ ਕੇ ਗਏ ਆ। ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਜੋ ਵੀ ਇੱਥੋਂ ਦਾ ਰੂਲ ਐਂਡ ਰੈਗੂਲੇਸ਼ਨ ਹੈਗਾ, ਆਪਾਂ ਸਾਰੇ ਵੀਰਾਂ ਨੇ ਉਹਦੇ ਮੁਤਾਬਕ ਹੀ ਚੱਲਣਾ ਹੈਗਾ। ਤੇ ਜਿਸ ਤਰ੍ਹਾਂ ਵੀ ਸਾਰਾ ਪ੍ਰਬੰਧ ਪ੍ਰਬੰਧਕਾਂ ਨੇ ਜਿੱਦਾਂ ਵੀ ਆਪਣੇ ਸਾਰੇ ਭਰਾਵਾਂ ਨੂੰ ਕਿਹਾ ਤੇ ਉਹਦਾ ਹੀ ਆਪਾਂ ਅਹ, ਉਲੰਘਣਾ ਨਹੀਂ ਕਰਨੀ ਹੈਗੀ ਤੇ ਕਾਨੂੰਨ ਦੇ ਮੁਤਾਬਕ ਆਪਾਂ ਸਾਰੇ ਵੀਰਾਂ ਨੇ ਕਰਨਾ ਹੈਗਾ। ਬਾਕੀ ਬਹੁਤ ਦੁੱਖ ਵਾਲੀ ਗੱਲ ਹੈ ਵੀਰ ਸਤਨਾਮ ਸਿੰਘ ਦੀ ਮੌਤ ਦਾ ਜੋ ਹੋਇਆ ਹੈਗਾ ਤੇ ਬਹੁਤ ਮਾੜੀ ਗੱਲ ਆ। ਅੱਗੇ ਤੋਂ ਸਾਡੇ ਵੀਰਾਂ ਨੂੰ ਥੋੜੀ ਥੋੜ੍ਹੀਆਂ ਜਿਹੀਆਂ ਬੇਨਤੀਆਂ ਵੀ ਹੈ ਤੇ ਅਸੀਂ ਆਪਣਾ ਅਸੀਂ ਕੰਮ ਕਾਰ ਕਰਦੇ ਹੈਗੇ ਆ ਤੇ ਸਾਰੇ ਵੀਰਾਂ ਨੂੰ ਇੱਕ ਬੇਨਤੀਆਂ ਵੀ ਆਪਣੇ ਵੱਲੋਂ, ਕਿਉਂਕਿ ਆਪਾਂ ਆਪ ਦੀ ਜ਼ਿੰਮੇਵਾਰੀ ਨੂੰ ਸਮਝੀਏ, ਕਿਉਂਕਿ ਬਹੁਤ ਵਾਰੀ ਅਸੀਂ ਇਹ ਗਲਤੀਆਂ ਕਰਦੇ ਆ, ਅਸੀਂ ਆਪਣੀ ਜ਼ਿੰਮੇਵਾਰੀਆਂ ਇਹ ਛੱਡ ਦਿੰਦੇ ਆ। ਇਹਦੇ ਵੀ ਆਪਣੇ ਸਾਰੇ ਵੀਰਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ, ਕਿਉਂਕਿ ਆਪਾਂ ਨੂੰ ਬਹੁਤ ਜ਼ਿੰਮੇਵਾਰ ਬਣ ਕੇ ਫੇਰ ਹੀ ਆਪਾਂ ਮਤਲਬ ਕਾਮਯਾਬ ਹੋ ਸਕਦੇ ਹਾਂ।
ਘੱਟ ਬਹੁਤ ਹੋ ਗਿਆ।
ਪਿੱਛੇ ਪਿੱਛੇ ਕਾਟ ਪਾਉਂਗਾ ਉਹਦੇ ਤੇ ਸਾਰੇ ਟਾਲ ਗਏ ਲੋਕ।
ਵੀ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰੋ, ਜਿਹੜੇ ਵੀ ਕੰਮ ਕਰਦੇ ਆ ਉਹਦੇ ਮੁਤਾਬਿਕ ਕਰੋ, ਜਿਹੜੇ ਕੰਮ
ਚਲੋ ਚਲੋ।
ਟਾਲੀ ਨਹੀਂ ਜਾਣੇ।
ਕਹਿਣ ਵਾਲੇ ਆ ਕਹੋ।
ਹੂੰ
ਕਿਸੇ ਵੀ ਇਹ ਜ਼ਰੂਰੀ ਨਹੀਂ ਹੈਗਾ ਕਿ ਸਾਡੇ ਕੋਲ ਕਾਗਜ਼ ਹੈਗੇ।
ਬਸ ਕਰ ਹੁਣ, ਕੱਟ ਦੇ, ਕੱਟ ਦੇ।
ਚੱਲਣ ਤੇ ਬਹੁਤ ਦੁਨੀਆ ਖੜੀ ਆ, ਚੁਹੱਤਰ ਜਾਣੇ ਖੜੇ ਯਾਰ ਨਾਲ ਹੈ। ਗਿੱਲ ਵੀ ਬੈਠਾ ਖੜ ਜਾ ਦਸ ਮਿੰਟ। ਹੈਂ ਉਹ ਮੈਂ
ਵੀਡੀਓ ਵੀਡੀਓ ਬਣਾ।
ਮੈਂ ਗਿੱਲ ਵੀ ਬੈਠਾ ਨਾਲ ਖੜ ਜਾ, ਵੀਡੀਓ ਬਣਾ ਲਾ ਤੂੰ।
ਆਹ ਝੰਡਾ ਰੱਖ ਲਈਏ ਫਿਰ।
ਲਿਆ ਲੈ ਵੀਰੇ, ਲਿਆ ਕੇ ਕਹਿੰਦਾ ਰੱਖ।
ਕਿਹੜਾ ਲੈਣਾ ਮੈਂ, ਕਿਹੜਾ ਪਸੰਦ ਆ?
ਮੂੰਹ ਲੁਕਾਈ ਜਾਂਦਾ ਮੈਨੂੰ ਲੋਕ ਸਾਰੇ ਪਛਾਣੀ ਜਾਂਦੇ। ਪਹਿਲਾਂ ਉਹ ਪੰਜ ਦੋ ਤੇ ਦੋ ਬਣੇ ਨੇ ਕਹਿੰਦਾ।
ਉਹ ਕਹਿੰਦਾ ਕਿ ਜ਼ਰੂਰੀ ਅੱਠ ਦਿਨ ਦੀ। ਮੈਂ ਆਹੋ ਭਰਾਵਾ, ਇੱਥੇ ਵੀ ਕੱਟ ਦੋ। ਮੈਂ ਕਿ
ਨਾਲ ਯਾਰ ਲੈਣ।
Tu sei italiano.
No, non sono italiano, sono indiano.
Tu sei indiano. Eh, perché in piazza oggi?
Perché dobbiamo chiedere la giustizia a questo ragazzo che è ammazzato, non è morto, è ammazzato. Se qualcuno poteva aiutare e portare all'ospedale invece di portare in casa il braccio tagliato nella cassetta di frutta, è una cosa vigliacca, una cosa fuori posto, una cosa senza cuore. Dobbiamo avere l'abilità tutti i caporalati che ci sono, zona della latina, Nord Italia, tutte le non lo vedo solo qua.
ਯਾਰ ਦੀ ਵੀਡੀਓ ਬਣਾ, ਯਾਰ ਵੀਡੀਓ ਬਣਾ, ਵੀਡੀਓ ਬਣਾ,
Giustizia chiediamo per questo ragazzo
ਕੈਮਰੇ ਵੀ ਲਈ ਵਿੱਚ ਮੈਨੂੰ ਵੀ ਲਾ ਦੇ।
ਹਾਂ, ਮੈਨੂੰ ਪਤਾ ਲੱਗ ਪਤਾ ਲੱਗ ਗਿਆ।
Sì, da molti anni, duemiladiciotto, duemiladiciannove, duemilaventi. duemilaventi hanno aperto flussi per fare regolarità persone. Ma perché non fanno questa cosa, avere direttamente da appoggiare direttamente che uno viene in Italia con la nulla osta, prendere un permesso soggiorno nove mesi invece di fare direttamente subordinato? Ma cosa ci vuole? Il governo sa tutto. Se questa donna che ha avuto permesso soggiorno in due giorni, possiamo avere tutti questi ragazzi che non hanno un contratto regolare e un permesso soggiorno. Dobbiamo chiedere solo questo, un po' di dignità a chi lavora. Io sono tredici anni che sono qui in Italia. Io sono venuto da Firenze apposta per questo ragazzo.
Quant'è la paga più bassa che, che si prende nei campi?
Campi questa zona qua è quattro euro.
Allora,
Allora, quattro euro, ma non è niente. Non ha documenti, sfruttano su questa base che non ha documenti. Invece di fare documenti, ti chiedano di lavorare tredici quattordici ore.
ਮੁੰਡੇ ਵਾਲਾ Storage ਬਹੁਤ ਹੋ ਗਿਆ, ਸਟੋਰੇਜ ਸਟੋਰੇਜ।
Senza
ਉਹ ਕੱਟ ਲਾ
chiediamo la giustizia per questo ragazzo.
ਚਾ
ਲਾ ਗਿਆ ਜੀ।
ਪ- ਹੈ ਓਏ, ਹੈ ਓਏ,
ਬਣਾ
ਬਣ ਕੇ ਵੀਡੀਓ ਬਣਾ ਲਈ। ਹਾਂਜੀ ਗੱਲ ਵੀਰੇ।
ਪੈਰੀ ਗੁੱਸਾ ਕੱਢਦੇ ਅੱਜ, ਰਹਿਣ ਦਾ ਦੇਈ ਸੁਲਜੀ, ਸਾਰਾ ਕੱਢਦੇ ਅੱਜ ਗੁੱਸਾ।
ਆਂਦਾ ਪੈਰੀ ਗੇਲਾਂ ਦਾ ਪੈਰੀ ਜਿੰਨਾ ਗੁੱਸਾ ਨਿਕਲਦਾ ਕੱਢ ਦੇ ਸਾਰਾ ਅੱਜ।
ਕੌਣ
ਗਿੱਲ
ਹਾਂ, ਮੀਡੀਆ ਦੇ ਮੂਹਰੇ ਜਾਣ ਜਾਣ ਕੇ ਮੂਹਰੇ ਹੋ ਵੀ ਅਸੀਂ ਇਹ ਇਹ ਹਾਂ, ਕੱਢ ਕੱਢ ਹਾਂ, ਜਾਣ ਜਾਣ।
ਆਂਦਾ ਜਾਣ ਜਾਣ ਕੇ ਚੈਨਲਾਂ ਦੇ ਮੂਹਰੇ ਆਂਦਾ ਬਾਅਦ ਚ ਵੇਖ ਲੈਨੇ, ਆ ਜਾ ਹੁਣ ਇੱਧਰ ਕੀ।
ਹੂੰ।
ਇਹਦਾ ਕਿੱਦਾਂ ਭਾਜੇ ਬਾਬਾ
ਉਹ ਨਹੀਂ ਭਾਈ ਦੰਦਾਂ ਦੇ ਆਪਾਂ।
ਆ ਇਹਦੇ ਮੂਹਰੇ ਵੀ ਉਹ ਆ ਕੁੜੀ ਜੀ ਤੁਰੀ ਫਿਰਦੀ ਆ, ਇਹਦੇ ਮੂਹਰੇ ਵੀ ਇਹਨੂੰ ਦੇ ਮਾੜਾ ਜਿਹਾ ਇੰਟਰਵਿਊ ਕਰ ਇਹਦੇ ਨਾਲ, ਮਾੜੀ ਗੱਲਬਾਤ ਕਰ ਇਹਦੇ ਨਾਲ ਪੈਰੀ।
ਉਹਦਾ ਨਹੀਂ ਉਹ ਕਰੋ ਗੇਟ ਰੋਕ ਕਰੋ।
ਉਹ ਪੈਰੀ, ਉਹ ਪੈਰੀ, ਉਹ ਪੈਰੀ,
ਉਹ ਪੈ- ਉਹ ਪੈਰੀ ਪਾ ਤੈਨੂੰ ਕੀ ਆ ਨਾ ਬੋਲ, ਮੈਂ ਦੱਸਦਾ।
ਉਹ ਪੈ- ਪੈਰੀ ਨੂੰ ਇਹ ਗੱਲ ਉਹਨੂੰ ਕਹਿਣੀ ਸੀ ਵੀ ਜੇ ਕੰਮ ਦੀ ਲੋੜ ਹੈ ਤੇ ਸਾਡੇ ਦੁੱਧ 'ਚ ਮਿੱਠਾ ਪਾ ਕੇ ਵੀ ਦਿੰਦੇ ਨੇ ਜੇ ਲੋੜ ਆ ਬੰਦੇ ਥਾਈਂ।
ਗਿੱਲ ਗਿਆ ਦਾ ਆਂਦਾ ਇਹ ਗੱਲ ਕਹਿਣੀ ਸੀ ਕਿ ਜੇ ਇਹਨਾਂ ਨੂੰ ਕੰਮ ਦੀ ਲੋੜ ਆ ਫੇਰ ਦੁੱਧ 'ਚ ਮਿੱਠਾ ਪਾ ਕੇ ਵੀ ਦਿੰਦੇ ਆ।
ਉਹ ਗੱਲ ਕਹਿ ਗਏ, ਹੁਣ ਗਾਹਣ ਦਾ ਕੋਈ ਮਿਲਿਆ ਉਹ ਗੱਲ ਜ਼ਰੂਰ ਸੁਣਾਉਣੀ ਆ।
ਕੋਈ ਨਾ ਲੱਭ ਲੈਨੇ ਕੋਈ,
ਜਿੱਦਣ ਤਨਖਾਹ, ਹਾਂ ਜਦੋਂ ਤਨਖਾਹ ਦੇਣੀ ਆ ਉਦੋਂ ਚੀਕਾਂ ਮਾਰਦੇ ਨੇ।
ਲੱਭ ਲੈਨੇ ਕੋਈ ਨਾ ਕੋਈ।
ਹਾਂ ਪੈਰੀ ਤੂੰ ਸਾਰੇ ਨਿਗਾਹ 'ਚ ਆ ਗਿਆ, ਸਾਰੇ ਜਾਣੇ ਦੇਖ ਲਿਆ, ਹੁਣ ਤੈਨੂੰ ਸ਼ਕਲ 'ਚ ਧਿਆਨ 'ਚ ਕਿੰਨਾ ਰਹਿ ਮਾੜਾ ਜਿਹਾ। ਚੱਲ ਠੀਕ ਆ, ਕਰ ਲਓ ਜੱਟਾ। Okay Okay.
Okay okay sir, okay.
ਪਹਿਲਾਂ ਬਾਪੂ ਮੇਰਾ।